ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਸ਼੍ਰੋਮਣੀ ਕਾਰਜਦਲ ਜਿਲ੍ਹਾ ਸਾਬਜਾ ਦਾ ਜਗੀਰ ਸਿੰਘ ਨਗਰ ਵੱਲੋਂ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦਾ ਓਟ ਅਸਰਾ ਲੈ ਕੇ ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਔਰ ਪੰਜਾਬੀਅਤ ਔਰ ਪੰਜਾਬ ਦੇ ਪਹਿਰੇਦਾਰ ਬਣ ਕੇ ਜੋ ਸੇਵਾ ਰਾਜਵੀਰ ਜਮੰਦਾਜੀ ਨੇ ਪੰਜਾਬੀ ਮਾਂ ਬੋਲੀ ਦੀ ਕੀਤੀ ਹੈ ਉਹਨੂੰ ਸ਼ਬਦਾਂ ਨਾਲ ਹੀ ਬਿਆਨ ਨਹੀਂ ਕੀਤਾ ਜਾ ਸਕਦਾ ਸੋ ਅੱਜ ਉਹਨਾਂ ਦੀ ਲੰਮੀ ਰੀ ਉਮਰ ਔਰ ਸਿਹਤ ਆਭੀ ਲਈ ਅਰਦਾਸ ਕਰਕੇ ਅਸੀਂ ਆਏ ਹਾਂ ਤੇ ਉਹਨਾਂ ਦੇ ਧਰਮ ਪਤਨੀ ਉਹਨਾਂ ਦੇ ਭਰਾ ਬਚੇਰੇ ਜਿਹੜੇ ਉਹਨਾਂ ਨੂੰ ਅਸੀਂ ਮਿਲ ਕੇ ਆਏ ਆ ਤੇ ਗੁਰੂ ਸਾਹਿਬ ਮਿਹਰ ਕਰਨਗੇ ਤੇ ਬੜੀ ਜਲਦੀ ਉਹ ਤੰਦਰੁਸਤ ਹੋਣ ਤੇ ਪੰਜਾਬੀ ਮਾਂ ਬੋਲੀ ਦੀ ਦੁਆਰਾ ਸੇਵਾ ਕਰਨ ਇਹ ਹੀ ਸਾਡੀ ਕਾਮਨਾ ਹੈ ਤੇ ਅਸੀਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਤੋਂ ਬਾਅਦ ਤੇ ਇਹੀ ਉਮੀਦ ਕਰਦੇ ਆ ਕਿ ਬੜੀ ਜਲਦੀ ਤੰਦਰੁਸਤ ਹੋਣ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਕਿ ਕਿਸ ਤਰੀਕੇ ਦੇ ਕਿੰਨੇ ਫਰਕ ਪਿਆ ਕੁਝ ਫੇਲਣ ਨਾਲ ਦੇਖੋ ਉਹਨਾਂ ਦੇ ਦੱਸਣ ਮੁਤਾਬਕ ਵੀ ਫਰਕ ਪਿਛਲੇ 2 ਦਿਨਾਂ ਤੋਂ ਸੁਧਾਰਤਾ ਹੋ ਰਿਹਾ ਪਰ ਉਹਨਾਂ ਜਿਆਦਾ ਨਹੀਂ ਹੋ ਰਿਹਾ ਜਿੰਨੀ ਜਿੰਨੀਆਂ ਅਰਦਾਸਾਂ ਮੇਰੇ ਖਨ ਨਾਲ ਦੇਸ਼ 'ਚ ਨਹੀਂ ਪਰਦੇਸ ਪਰਦੇਸ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਉਹਨਾਂ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਤੇ ਗੁਰੂ ਸਾਹਿਬ ਮਿਹਰ ਕਰਨਗੇ ਕਿ ਆਉਣ ਵਾਲੇ ਦਿਨਾਂ 'ਚ ਉਹ ਤੰਦਰੁਸਤ ਹੋਣ ਠੀਕ ਹੈ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਸ਼੍ਰੋਮਣੀ ਕਾਰਜਦਲ ਜੀਲਾ ਸਾਹਿਬ ਜਦਾਜੀਤ ਸਿੰਘ ਨਗਰ ਵੱਲੋਂ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦਾ ਓਟ ਅਸਰਾ ਲੈ ਕੇ ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਔਰ ਪੰਜਾਬੀਅਤ ਔਰ ਪੰਜਾਬ ਦੇ ਪਹਿਰੇਦਾਰ ਬਣ ਕੇ ਜੋ ਸੇਵਾ ਰਾਜਵੀਰ ਜਮੰਦਾ ਜੀ ਨੇ ਪੰਜਾਬੀ ਮਾਂ ਬੋਲੀ ਦੀ ਕੀਤੀ ਹੈ ਉਹਨੂੰ ਸ਼ਬਦਾਂ ਨਾਲ ਹੀ ਬਿਆਨ ਨਹੀਂ ਕੀਤਾ ਜਾ ਸਕਦਾ ਸੋ ਅੱਜ ਉਹਨਾਂ ਦੀ ਲੰਮੀਰੀ ਉਮਰ ਔਰ ਸਿਹਤਿਆਬੀ ਲਈ ਅਰਦਾਸ ਕਰਕੇ ਅਸੀਂ ਆਏ ਹਾਂ ਤੇ ਉਹਨਾਂ ਦੇ ਧਰਮ ਪਤਨੀ ਉਹਨਾਂ ਦੇ ਭਰਾ ਤੇ ਚੇਰੇ ਜਿਹੜੇ ਉਹਨਾਂ ਨੂੰ ਅਸੀਂ ਮਿਲ ਕੇ ਆਏ ਆ ਤੇ ਗੁਰੂ ਸਾਹਿਬ ਮਿਹਰ ਕਰਨਗੇ ਤੇ ਬੜੀ ਜਲਦੀ ਉਹ ਤੰਦਰੁਸਤ ਹੋਣ ਤੇ ਪੰਜਾਬੀ ਮਾਂ ਬੋਲੀ ਦੀ ਦੁਆਰਾ ਸੇਵਾ ਕਰਨ ਇਹ ਹੀ ਸਾਡੀ ਕਾਮਨਾ ਹੈ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਤੋਂ ਬਾਅਦ ਤੇ ਇਹੀ ਉਮੀਦ ਕਰਦੇ ਆ ਕਿ ਬੜੀ ਜਲਦੀ ਤੰਦਰੁਸਤ ਹੋਣ ਪਰਿਵਾਰਕ ਮੈਂਬਰਾਂ ਨਾਲ ਮਿਲਕਾ ਕੇ ਜੀਏ ਕਿਸ ਤਰੀਕੇ ਦੇ ਕਿੰਦੇ ਫਰਕ ਪਿਆ ਕੁਛ ਪਹਿਲਾਂ ਨਾਲ ਦੇਖੋ ਉਹਨਾਂ ਦੇ ਦੱਸਣ ਮੁਤਾਬਕ ਵੀ ਫਰਕ ਪਿਛਲੇ 2 ਦਿਨਾਂ ਤੋਂ ਸੁਧਾਰਤਾ ਹੋ ਰਿਹਾ ਪਰ ਉਹਨਾਂ ਜ਼ਿਆਦਾ ਨਹੀਂ ਹੋ ਰਿਹਾ ਜਿੰਨੀ ਜਿੰਨੀਆਂ ਅਰਦਾਸਾਂ ਮੇਰੇ ਖਿਆਲ ਨਾਲ ਦੇਸ਼ 'ਚ ਨਹੀਂ ਪਰਦੇਸ ਪਰਦੇਸ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਉਹਨਾਂ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਤੇ ਗੁਰੂ ਸਾਹਿਬ ਮੇਹਰ ਕਰਨਗੇ ਕਿ ਆਉਣ ਵਾਲੇ ਦਿਨਾਂ 'ਚ ਉਹ ਤੰਦਰੁਸਤ ਹੋਣ ਠੀਕ ਹੈ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਸ਼੍ਰੋਮਣੀ ਕਾਰਜਦਲ ਜੀਲਾ ਸਾਹਿਬ ਜਗਜੀਤ ਸਿੰਘ ਨਗਰ ਵੱਲੋਂ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦਾ ਅਡਰੈਸ ਰਾ ਲੈ ਕੇ ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਔਰ ਪੰਜਾਬੀਅਤ ਔਰ ਪੰਜਾਬ ਦੇ ਪਹਿਰੇਦਾਰ ਬਣ ਕੇ ਜੋ ਸੇਵਾ ਰਾਜਵੀਰ ਜਵੰਦਾ ਜੀ ਨੇ ਪੰਜਾਬੀ ਮਾਂ ਬੋਲੀ ਦੀ ਕੀਤੀ ਹੈ ਉਹਨੂੰ ਸ਼ਬਦਾਂ ਨਾਲ ਹੀ ਬਿਆਨ ਨਹੀਂ ਕੀਤਾ ਜਾ ਸਕਦਾ ਸੋ ਅੱਜ ਉਹਨਾਂ ਦੀ ਲੰਮੀਰੀ ਉਮਰ ਔਰ ਸਿਹਤ ਆਭੀ ਲਈ ਅਰਦਾਸ ਕਰਕੇ ਅਸੀਂ ਆਏ ਹਾਂ ਤੇ ਉਹਨਾਂ ਦੇ ਧਰਮ ਪਤਨੀ ਉਹਨਾਂ ਦੇ ਭਰਾ ਵਿਚੇਰੇ ਜਿਹੜੇ ਉਹਨਾਂ ਨੂੰ ਅਸੀਂ ਮਿਲ ਕੇ ਆਏ ਆ ਤੇ ਗੁਰੂ ਸਾਹਿਬ ਮਿਹਰ ਕਰਨਗੇ ਤੇ ਬੜੀ ਜਲਦੀ ਉਹ ਤੰਦਰੁਸਤ ਹੋਣ ਤੇ ਪੰਜਾਬੀ ਮਾਂ ਬੋਲੀ ਦੀ ਦੁਆਰਾ ਸੇਵਾ ਕਰਨ ਇਹ ਹੀ ਸਾਡੀ ਕਾਮਨਾ ਹੈ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਤੋਂ ਬਾਅਦ ਤੇ ਇਹੀ ਉਮੀਦ ਕਰਦੇ ਆ ਕਿ ਬੜੀ ਜਲਦੀ ਤੰਦਰੁਸਤ ਹੋਣ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ ਕਿ ਕਿਸ ਤਰੀਕੇ ਦੇ ਕਿੰਦੇ ਫਰਕ ਵਿਆਹ ਕੁਸ਼ ਪਹਿਲਣ ਨਾਲ ਦੇਖੋ ਉਹਨਾਂ ਦੇ ਦੱਸਣ ਮੁਤਾਬਕ ਵੀ ਫਰਕ ਪਿਛਲੇ 2 ਦਿਨਾਂ ਤੋਂ ਸੁਧਾਰਤਾ ਹੋ ਰਿਹਾ ਪਰ ਉਨਾ ਜ਼ਿਆਦਾ ਨਹੀਂ ਹੋ ਰਿਹਾ ਜਿੰਨੀ ਜਿੰਨੀਆਂ ਅਰਦਾਸਾਂ ਮੇਰੇ ਖਿਆਲ ਨਾਲ ਦੇਸ਼ 'ਚ ਨਹੀਂ ਪਰਦੇਸ ਪਰਦੇਸ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਉਹਨਾਂ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਤੇ ਗੁਰੂ ਸਾਹਿਬ ਮਿਹਰ ਕਰਨਗੇ ਕਿ ਆਉਣ ਵਾਲੇ ਦਿਨਾਂ 'ਚ ਉਹ ਤੰਦਰੁਸਤ ਹੋਣ ਠੀਕ ਹੈ ਜੀ